ਅਸੀਂ ਦੇ ਰਹੇ ਸੀ, ਉਹ ਹੁਣ ਕਿਸੇ ਤਰ੍ਹਾਂ ਸਹਿਮਤੀ ਨਾਲ ਮੁੱਕਿਆ ਨਹੀਂ, ਹੈ ਨਾ। ਉਹ ਤੋਂ ਬਾਅਦ ਅਸੀਂ 28 ਅਪ੍ਰੈਲ ਨੂੰ ਚਲੇ ਗਏ, 6 ਮਹੀਨੇ ਰਹਿ ਕੇ ਇੱਥੇ, ਕਿਉਂ ਇਹ ਕਿਸੇ ਪਾਸੇ ਨਹੀਂ ਲੱਗਾ। ਬਾਅਦ ਦੇ ਵਿੱਚ ਇਹਨ ਸਾਡੇ ਤੇ ਜ਼ਬਰਦਸਤੀ ਆ, ਦੇਖੋ ਤੁਸੀਂ ਕੀ ਕੁਛ ਕੀਤਾ ਆ। 28 ਮਈ ਨੂੰ ਵਾਪਸ ਫੇਰ ਮੁੜ ਕੇ ਅਸੀਂ ਆ ਗਏ। ਇਹਨ ਸਾਡਾ ਜਿਹੜਾ ਰਖਵਾਲ ਇੱਥੇ ਦੇਖ ਰੇਖ ਮੁੰਡਾ ਕਰਦਾ, ਉਹਨੂੰ ਵੀ ਬਹੁਤ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ। ਉਹਨੂੰ ਵਿਚਾਰੇ ਨੂੰ ਇੰਨਾ ਪਰੇਸ਼ਾਨ ਕੀਤਾ ਕਿ ਉਹ ਵੀ ਅਟੈਕ ਦਾ ਮਰੀਜ਼ ਹੋ ਗਿਆ।
ਕੀ ਨਾਮ ਉਸ ਮੁੰਡੇ ਦਾ ਜੀ?
ਲਖਵਿੰਦਰ ਸਿੰਘ।
ਉਹਨੂੰ ਧਮਕੀਆਂ ਕਿਹਨੇ ਦਿੱਤੀਆਂ ਜੀ?
ਇਹ ਬਲਵਿੰਦਰ ਸਿੰਘ। ਬਹੁਤ ਦਿੰਦਾ ਰਿਹਾ ਧਮਕੀਆਂ, ਤੈਨੂੰ ਮੈਂ ਮਾਰ ਦਊਂਗਾ, ਤੇਰੀਆਂ ਲੱਤਾਂ ਭੰਨਣੀਆਂ, ਤੇਰਾ ਆਹ ਕਰਨਾ ਆ, ਤੂੰ ਕਿੱਥੇ ਆ, ਤੂੰ ਇੱਥੇ ਵੜ ਨਹੀਂ ਸਕਦਾ। ਉਹ ਵਿਚਾਰਾ ਇੰਨਾ ਡਰਿਆ, ਇੰਨਾ ਡਰਿਆ, ਉਹਦੇ ਦੇਖੋ ਉਹ ਬਿਮਾਰ ਹੋ ਗਿਆ ਵਿਚਾਰਾ। ਹੁਣ ਫਿਰ ਸਾਨੂੰ 28 ਮਈ ਨੂੰ ਅਸੀਂ ਮੁੜ ਕੇ ਵਾਪਸ ਇੱਥੇ ਆ ਗਏ। ਹੁਣ ਅਸੀਂ ਆ ਕੇ ਆਰਾਮ ਨਾਲ ਬੈਠ ਗਏ ਹਾਂ। ਅਸੀਂ ਕਿਹਾ ਅਸੀਂ ਕਾਨੂੰਨ ਤੋਂ ਬਾਹਰ ਕੋਈ ਗੱਲ ਨਹੀਂ ਕਰਨੀ, ਅਸੀਂ ਜੋ ਕਰੂਗਾ ਸਾਡਾ ਕਾਨੂੰਨ ਕਰੂਗਾ। ਅਸੀਂ ਹੁਣ ਇਹਦੇ ਨਾਲ ਲੜਨਾ ਵੀ ਨਹੀਂ, ਅਸੀਂ ਆਪਣੇ ਵੱਲੋਂ ਇਹਦੇ ਨਾਲ ਕਾਨੂੰਨੀ ਕਾਰਵਾਈ ਕਰਾਂਗੇ। ਉਦੋਂ ਬਾਅਦ ਇਹ ਜਿੰਦੇ ਸਾਰੇ ਘਰ ਨੂੰ, ਸਾਡੇ ਨੂੰ ਉੱਧਰ ਵੀ ਜਿੰਦੇ ਲਾਏ, ਉਹ ਜਦ ਕਿ ਉਹ ਸਾਡਾ ਸਾਂਝਾ ਘਰ ਆ, ਉਹਦੇ ਵਿੱਚ ਸਾਡੀ ਵੀ ਸਾਂਝਾ, ਸਾਰਾ ਸਾਡਾ ਸਮਾਨ ਪਿਆ ਉੱਥੇ, ਉੱਪਰ ਵੀ ਔਰ ਥੱਲੇ ਵੀ, ਹੈ ਨਾ। ਬਾਅਦ ਦੇ ਵਿੱਚ ਇਹਨੇ ਕੰਧਾਂ ਉੱਪਰ ਵੀ ਕਰ ਦਿੱਤੀ, ਥੱਲੇ ਦੇਖ ਲਓ ਕੀਤੀ ਆ, ਥੱਲੇ ਕਰਕੇ ਮੁੜ ਕੇ ਸਾਡਾ ਰਸੋਈ ਤੋੜ ਸਿੱਟੀ, ਰਸੋਈ ਤੋੜ ਕੇ ਸਾਡੇ ਵਿਹੜਾ ਪੱਟ ਸਿੱਟਿਆ। ਉਦੋਂ ਬਾਅਦ ਅਸੀਂ ਆਪਣੀਆਂ ਨੀਆਂ ਤਾਂ ਦਿੱਤੀਆਂ ਪੂਰ ਉਹ ਵਿਹੜੇ ਵਾਲੀਆਂ, ਚਲੋ ਕੰਧ ਵੀ ਰੁਕ ਗਈ, ਬਾਹਰਲੀ ਕੰਧ ਇਹੋ ਕਰ ਗਿਆ। ਹੁਣ ਅਸੀਂ ਆਰਾਮ ਨਾਲ ਬੈਠੇ ਸੀ, ਅਸੀਂ ਕਿਹਾ ਆਪਣੀ ਕਾਨੂੰਨੀ ਕਾਰਵਾਈ ਕਰਨੀ, ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ। ਪਰ ਇਹ ਬੰਦਾ ਸਾਨੂੰ ਹਰ ਘੜੀ ਰਿਹਾਸ ਕਰਦਾ ਆ, ਆਪਣੇ ਰਿਸ਼ਤੇਦਾਰਾਂ ਨੂੰ ਘੱਲ ਕੇ ਕਦੀ ਤਾਂ ਉਹ ਸਾਡੇ ਬਾਹਰਲੇ ਪਾਸੇ ਆ ਕੇ ਜਿੰਦਾ ਲਾ ਜਾਂਦੇ ਆ, ਮਨਸੂਰਪੁਰ।
ਰਿਸ਼ਤੇਦਾਰ ਇਹਨਾਂ ਦੇ ਕਿੱਥੋਂ ਦੇ ਆ ਜੀ?
ਰਿਸ਼ਤੇਦਾਰ ਮਨਸੂਰਪੁਰ ਬਡਾਲੇ ਦੇ ਸਹੁਰੇ ਆ।
ਜੀ।
ਉਹਨੇ ਸਾਲੇ ਦੇ ਮੁੰਡੇ ਇੱਕ ਦਿਨ ਤਾਂ ਪੰਜ ਜਣੇ ਆਏ, ਉਹ ਲਾ ਗਏ ਬਾਹਰਲੇ ਪਾਸੇ ਜਿੰਦਾ। ਉਹਨਾਂ ਮੁੰਡਿਆਂ ਦੇ ਨਾਂ ਆ ਸੋਨੂ ਔਰ ਮੋਨੂ, ਤਿੰਨ ਬੰਦੇ ਅਣਪਛਾਤੇ ਨਾਲ।
ਕਿੱਧਰ ਜਿੰਦਾ, ਜਿੱਥੇ ਹੁਣ ਤੁਸੀਂ ਰਹਿ ਰਹੇ ਉੱਥੇ ਲਾ ਕੇ ਗਏ ਜਾਂ ਦੂਸਰਾ?
ਹਾਂਜੀ, ਇੱਧਰ ਜਿੰਦਾ ਲਾਇਆ ਜਿੱਧਰ ਅਸੀਂ ਰਹਿ ਰਹੇ, ਬਾਹਰਲੇ ਗੇਟ ਨੂੰ, ਸੜਕ ਦੇ ਉੱਤੇ ਛੋਟੇ ਗੇਟ ਨੂੰ ਲਾਇਆ। ਚਲੋ ਅਸੀਂ ਫੇਰ ਵੀ ਕੁਛ ਨਹੀਂ ਕਿਹਾ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਪਰ ਦੂਸਰੀ ਗੱਲ, ਉਦਣ ਅਸੀਂ ਦੂਸਰੇ ਦਿਨ ਜਾ ਕੇ ਐਪਲੀਕੇਸ਼ਨ ਚੌਂਕੀ ਦੇ ਕੇ ਆਈ ਹਾਂ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਕਿੰਨੀ ਤਰੀਕ ਦੀ ਗੱਲ ਜੀ ਇਹ?
16 ਤਰੀਕ।
16?
17 ਨੂੰ ਅਸੀਂ ਦੇ ਕੇ ਆਏ।
16 ਮਈ, 16 ਜੂਨ?
ਇਹ ਨਹੀਂ, 16 ਮਈ, 16 ਜੂਨ, 16 ਜੂਨ, 16 ਜੂਨ, ਮਈ 'ਚ ਤਾਂ ਅਸੀਂ ਆਏ ਹਾਂ। 16 ਜੂਨ ਨੂੰ, 17 ਨੂੰ ਅਸੀਂ ਉੱਥੇ ਦੇ ਕੇ ਆਏ ਹਾਂ। ਇਹ ਨਹੀਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਹੀਂ ਕਿਸੇ ਨੇ ਪੁੱਛਿਆ। ਅਸੀਂ ਦੋ ਤਿੰਨ ਫਿਰ ਅਸੀਂ ਆਦਮਪੁਰ ਗਏ ਥਾਣੇ, ਅਸੀਂ ਉੱਥੇ ਜਾ ਕੇ ਕਿਹਾ ਵੀ ਸਾਨੂੰ ਰਿਪੋਰਟ ਤੇ ਨੰਬਰ ਚਾਹੀਦਾ। ਚੌਂਕੀ ਵਾਲੇ ਕਹਿਣ ਆਦਮਪੁਰ ਜਾਓ, ਆਦਮਪੁਰ ਵਾਲੇ ਕਹਿਣ ਚੌਂਕੀ ਜਾਓ।
ਤੁਹਾਨੂੰ ਲੱਗਦੀ ਤਾਂ ਅਲਾਵਲਪੁਰ ਚੌਂਕੀ ਆ, ਤੁਹਾਨੂੰ ਚੌਂਕੀ ਦਰਖਾਸਤ ਦੇਣ ਦੀ ਲੋੜ ਆ।
ਹਾਂਜੀ, ਚੌਂਕੀ, ਹਾਂਜੀ, ਚੌਂਕੀ ਦਿੱਤੀ।
ਫਿਰ ਇਹਨਾਂ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ ਕੋਈ?
ਇਹ ਨਹੀਂ ਸਾਡੀ ਸੁਣਵਾਈ ਕੋਈ ਨਹੀਂ ਕੀਤੀ। ਇਹ ਕਹਿੰਦੇ ਆਦਮਪੁਰ ਜਾਓ, ਉੱਥੋਂ ਕਰਵਾਓ ਜਾ ਕੇ ਨੰਬਰ ਲਾਓ। ਉੱਥੇ ਗਏ, ਉਹਨੇ ਵੀ ਨਹੀਂ ਲਾਇਆ, ਨਾ ਨੰਬਰ ਲਾਇਆ, ਨਾ ਸਾਡੀ ਸੁਣਵਾਈ ਕੀਤੀ। ਤਕਾਲਾ ਨੂੰ ਦੋ ਜਣੇ ਆਏ, ਜਿੰਦਾ ਵੇਖ ਕੇ ਚੱਲ ਗਏ ਬਸ, ਜਿਹੜਾ ਲਾਇਆ ਸੀ, ਹੋਰ ਕੁਛ ਨਹੀਂ ਕੀਤਾ। ਬਾਅਦ ਦੇ ਵਿੱਚ ਚਲੋ ਉਹ ਅਸੀਂ ਫੇਰ ਬਹਿ ਗਏ ਵੀ ਕੁਛ ਨਹੀਂ ਇਹਨਾਂ ਨੇ ਕੀਤਾ, ਕੋਈ ਨਹੀਂ। ਹੁਣ 27 ਤਰੀਕ ਸੀ, 27 ਤਰੀਕ ਨੂੰ, 27 ਜੂਨ, ਜੂਨ ਹੀ ਹੈ ਨਾ, 27 ਜੂਨ ਨੂੰ 11:30 ਵਜੇ ਅਸੀਂ ਦੋਏ ਜਣੇ, ਦੋਨੇ ਜਣੇ ਦਿਨੇ ਆਪਾਂ ਆਪਣੇ ਇੱਥੇ ਅੰਦਰ ਲੰਮੇ ਪਏ ਸੀ।
ਦਿਨੇ। ਉੱਥੇ ਪਿੱਛੇ ਪਏ।
ਸਰਦਾਰ ਹੋਣੀ ਠੀਕ ਨਹੀਂ ਸੀ, ਇਹ ਦਵਾਈ ਖਾ ਕੇ ਲੰਮੇ ਪਏ ਸੀ, ਮੈਂ ਉੱਦਾਂ ਪਈ ਸੀ। ਜਦ ਕਿ ਸਾਡਾ ਗੇਟ ਖੜਕਿਆ ਰਸੋਈ ਦਾ, ਤੇ ਮੈਂ ਉੱਠ ਕੇ ਦੇਖਿਆ ਤਾਂ ਬਾਹਰ ਬਹੁਤ ਬੰਦੇ ਔਰ ਤਿੰਨ ਚਾਰ ਬੁੜੀਆਂ ਫਿਰਦੀਆਂ ਸੀ। ਮੈਂ ਤਾਂ ਉਸ ਵੇਲੇ ਘਬਰਾ ਕੇ ਸਮਝ ਲਓ ਡਿੱਗਣ ਵਾਲੀ ਹੋ ਗਈ, ਇਹ ਵੀ ਜਾ ਕੇ ਲੰਮੇ ਪੈ ਗਏ। ਕਹਿੰਦੇ ਨਾਲੇ ਸਾਨੂੰ ਧਮਕੀਆਂ ਦਿੰਦੇ, ਬਾਹਰ ਨਿਕਲੋ, ਬਾਹਰ ਨਿਕਲੋ। ਅਸੀਂ ਦੇਖ ਲਿੱਤਾ।
ਤੁਸੀਂ ਪਛਾਣਦੇ ਜੀ ਉਹਨਾਂ ਨੂੰ ਜਿਹੜੇ ਬੰਦੇ ਆਏ ਸੀ?
ਹਾਂਜੀ, ਅਸੀਂ ਪਛਾਣਿਆ ਵਿੱਚੋਂ ਇੱਕ ਕੁਲਵੀਰ ਸਿੰਘ ਪਰਾਂ ਗੇਟ 'ਚ ਖੜਾ, ਇੱਕ ਮਿਸਤਰੀ ਰਾਮ ਲਵਾਇਆ ਉਹ ਵੀ ਨਾਲ ਆ, ਇੱਕ ਸੋਨੂ, ਇਹ ਕੁਲਵੀਰ ਸਿੰਘ ਦੇ, ਹਾਂਜੀ, ਜੇ ਇਹ ਕੁਲਵੀਰ ਸਿੰਘ ਦੇ ਬੇਟੇ ਸੋਨੂ ਔਰ ਮੋਨੂ।
ਜਿਹਨੇ ਕੰਧਾਂ ਬਣਾਈਆਂ ਸੀ ਉਹ ਰਾਮ ਲਵਾਇਆ।
ਇਹ ਕੁਲਵੀਰ ਸਿੰਘ ਬਲਵਿੰਦਰ ਸਿੰਘ ਦਾ ਕੀ ਲੱਗਦਾ ਜੀ?
ਸਾਲਾ ਜੀ, ਸਾਲਾ ਲੱਗਦਾ ਉਹ ਸਾਲੇ ਦੇ ਉਹ ਮਨਸੂਰਪੁਰ ਬਡਾਲਾ,
ਠੀਕ ਹੈ ਜੀ। ਕਿਹੜੇ ਪਿੰਡ ਤੋਂ ਨੇ?
ਮਨਸੂਰਪੁਰ ਪਟਿਆਲਾ।
ਮਨਸੂਰਪੁਰ ਬਡਾਲਾ। ਇਹ ਜਿਹੜੇ ਮੁੰਡੇ ਆ ਉਹ ਕੁਲਵੀਰ ਸਿੰਘ ਦੇ ਦੋਨੇ। ਬਾਕੀ ਇੱਕ ਕੁਲਵੀਰ ਸਿੰਘ ਦੀ ਨੂੰਹ ਆ ਸੋਨੂ ਦੇ ਘਰ ਵਾਲੀ, ਉਹਦੇ ਨਾਲ ਤਿੰਨ ਜਨਾਨੀਆਂ ਹੋਰ ਆ, ਉਹ ਅਣਪਛਾਤੀਆਂ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦੀ ਕੌਣ ਹੈਗੀਆਂ ਕੌਣ ਨਹੀਂ। ਉਸ ਤੋਂ ਬਾਅਦ 8-10 ਬੰਦੇ ਹੋਰ ਆ, ਉਹਨਾਂ ਦੇ ਅਸੀਂ ਨਾਂ ਨਹੀਂ ਜਾਣਦੇ।
ਇਹ ਦਿਨ 11 ਵਜੇ ਦੀ ਗੱਲ ਹੈ ਦਿਨੇ।
11:30, 11:30।
11:30 ਦਿਨੇ ਦੀ।
ਤੁਹਾਨੂੰ ਕੀ ਧਮਕੀਆਂ ਦਿੱਤੀਆਂ ਉਦੋਂ ਇਹਨਾਂ ਨੇ?
ਬਾਹਰ ਨਿਕਲੋ, ਅਸੀਂ ਆਏ ਹਾਂ, ਅਸੀਂ ਬਾਹਰ ਨਿਕਲੋ, ਅਸੀਂ ਹਾਂ ਕਰ ਲਓ ਜੋ ਕਰਨਾ ਅਸੀਂ।
ਕਰ ਲਓ ਜੋ ਕਰਨਾ ਕਹਿੰਦੇ।
ਤੁਹਾਡੇ ਘਰ 'ਚ ਆ ਕੇ ਤੁਹਾਨੂੰ ਧਮਕੀਆਂ?
ਹਾਂਜੀ, ਧਮਕੀਆਂ ਦਿੱਤੀਆਂ। ਫਿਰ ਅਸੀਂ ਨਹੀਂ ਨਿਕਲੇ ਬਾਹਰ, ਅਸੀਂ ਬਜ਼ੁਰਗ ਬੰਦੇ, ਅਸੀਂ ਕਿੱਦਾਂ ਨਿਕਲੀਏ? ਅਸੀਂ ਡਰਦੇ ਹਾਂ, ਡਰ ਡਰ ਕੇ ਸਾਨੂੰ ਮਾਰ ਕੇ ਸਿੱਟ ਜਾਂਦੇ, ਅਸੀਂ ਕੀ ਕਰਨਾ ਸੀ?
ਇਹ ਫਿਰ ਪੁਲਿਸ ਦੇ ਕੋਲ ਗਏ।
ਅਸੀਂ ਫਿਰ ਜਦੋਂ ਚਲੇ ਗਏ ਆ, ਫਿਰ ਮੈਂ ਦੇਖਿਆ ਵੀ ਇਹ ਚਲੇ ਗਏ। ਜਦੋਂ ਆਪਾਂ ਨਿਕਲੇ, ਜਦ ਮੈਂ ਦੇਖਿਆ ਤਾਂ ਸਾਡੀ ਰਸੋਈ ਦਾ ਬਾਹਰੋਂ ਕੁੰਡਾ ਲਾਇਆ ਆ। ਮੈਂ ਉੱਪਰ ਦੀ ਜਾ ਕੇ ਦੇਖਿਆ, ਸਾਡਾ ਗੇਟ ਇੱਕ ਲਾਹ ਕੇ ਲੈ ਗਏ।
ਬਾਕੀ ਜੋ ਸਾਡਾ ਸਮਾਨ ਪਿਆ ਸੀ ਬਾਹਰ, ਛੋਟਾ ਮੋਟਾ ਕੜਾਹੀ ਸੀ, ਇੱਕ ਘੋੜੀ ਸੀ ਸਾਡੀ ਲੋਹੇ ਦੀ ਪਈ, ਔਰ ਬਾਕੀ ਫੱਟੇ, ਜੋ ਛੋਟਾ ਮੋਟਾ ਸਮਾਨ ਉਹਨਾਂ ਦੇ ਹੱਥ ਆਇਆ, ਉਹ ਲਾਹ ਕੇ ਲੈ ਗਏ।
ਚੋਰੀ ਕਰਕੇ ਲੈ ਗਏ।
ਹਾਂਜੀ, ਚੋਰੀ ਕਰਕੇ ਲੈ ਗਏ ਬਸ। ਅਸੀਂ ਫੇਰ ਦੇਖਿਆ, ਫੇਰ ਅਸੀਂ ਉਸੇ ਵੇਲੇ ਅਸੀਂ ਚੌਂਕੀ ਗਏ।
ਲਾਵਲਪੁਰ ਚੌਕੀ।
ਉਸੇ ਟਾਈਮ 12-1 ਵਜੇ ਅਸੀਂ ਜਾ ਕੇ ਦਰਖਾਸਤ ਦੇ ਦਿੱਤੀ, ਪਰ ਉਹਨਾਂ ਨੇ ਕੋਈ ਕੇਅਰ ਨਹੀਂ।
ਕੋਈ ਕੇਅਰ ਨਹੀਂ ਕੀਤੀ।
ਕਿੰਨੇ ਦਿਨ ਹੋ ਗਏ ਅੱਜ ਜੀ?
27 ਤਰੀਕ, 27 ਤਰੀਕ ਸ਼ੁੱਕਰਵਾਰ। ਫਿਰ ਅਸੀਂ ਬਹੁਤ ਫੋਨ ਕੀਤੇ, ਆਏ ਸ਼ਾਮ ਨੂੰ, ਕਹਿਣ ਲੱਗੇ ਕੋਈ ਨਹੀਂ, ਕੱਲ੍ਹ ਨੂੰ ਅਸੀਂ ਦੇਖਾਂਗੇ। ਫਿਰ ਕੱਲ੍ਹ ਨੂੰ ਵੀ ਨਹੀਂ ਆਏ। ਫਿਰ ਆਏ ਪਰਸੋਂ ਸ਼ਾਮ ਨੂੰ ਸਾਰੇ ਜਣੇ, ਕਾਫੀ ਆਏ ਉਦੋਂ, ਉਹ ਬਹੁਤ ਫੋਨ ਫਾਨ ਕੀਤੇ, ਆਈ ਪੁਲਿਸ, ਦੇਖ ਕੇ ਸਾਰਾ ਕੁਝ ਚਲੇ ਗਈ। ਕਹਿੰਦੇ ਕੋਈ ਨਹੀਂ, ਤੁਸੀਂ ਪਰਚਾ ਦਿਓ, ਅਸੀਂ ਕਾਰਵਾਈ ਕਰਾਂਗੇ।
ਪਿੰਡ ਦੇ ਸਰਪੰਚ ਵੀ ਆਏ ਸੀਗੇ।
ਕੱਲ੍ਹ ਅਸੀਂ ਗਏ, ਕੱਲ੍ਹ ਵੀ ਕੋਈ ਨਹੀਂ ਆਇਆ। ਸਰਪੰਚ ਆਏ, ਪੰਚ ਆਏ, ਸਾਰੇ ਆਏ, ਕੱਲ੍ਹ ਵੀ ਕੋਈ ਨਹੀਂ ਆਇਆ। ਅੱਜ ਅਸੀਂ ਹੁਣ ਫੇਰ ਮੁੜ ਕੇ ਜਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਆਏ। ਹੁਣ ਸਾਨੂੰ ਨਹੀਂ ਪਤਾ ਵੀ ਕੀ ਕਰਦੇ ਆ, ਕੀ ਨਹੀਂ ਕਰਦੇ, ਉਹ ਇਹ ਜਾਣਨ ਜਿਹਨਾਂ ਦਾ ਮਾਲਕ।
ਤੁਹਾਡਾ ਕਹਿਣ ਦਾ ਮਤਲਬ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਅਜੇ ਨਹੀਂ ਕਰ ਰਹੀ, ਅਜੇ ਕੋਈ ਕਾਰਵਾਈ ਨਹੀਂ।
ਅੱਜ 4 ਦਿਨ ਬੀਤ ਜਾਣ ਦੇ ਬਾਅਦ ਵੀ ਪੁਲਿਸ ਨੇ ਕੋਈ ਵੀ
ਸ਼ਰੇਆਮ ਚੋਰ ਹੋਣ
ਸਾਡਾ ਸਾਰਾ ਸਮਾਨ ਚੱਕ ਕੇ ਲੈ ਗਏ, ਹਾਲੇ ਕੋਈ ਕਾਰਵਾਈ ਨਹੀਂ।
ਜੇ ਚੋਰ ਆ ਤਾਂ ਚੋਰਾਂ ਨੂੰ ਲੱਭਣਾ ਪੈਂਦਾ, ਪਰ ਇਹ ਤਾਂ ਸ਼ਰੇਆਮ ਅਸੀਂ ਲਿਖਾਏ ਆ ਵੀ ਆਹ ਬੰਦੇ ਆ।
ਨਾਮ ਵੀ ਲਿਖਾਏ ਉਹਨਾਂ ਨੇ।
ਇਹ ਤੋਂ ਪਹਿਲਾਂ ਵੀ ਤਾਂ ਆਪਣੇ ਕੋਈ ਕੋਰਟ ਕੇਸ ਚੱਲਦਾ ਜਾਂ ਐਨਆਰਆਈ ਚੱਲਦੀ ਦਰਖਾਸਤ ਆਪਣੀ?
ਹਾਂਜੀ, ਨਹੀਂ, ਅਜੇ ਕੁਝ ਨਹੀਂ ਚੱਲਦਾ ਸਾਡਾ।
ਹਾਂਜੀ।
ਉਦੋਂ ਦਿੱਤੀਆਂ ਸੀ ਆਪਾਂ ਬਾਹਰੋਂ, ਪਰ ਨਹੀਂ ਅਜੇ
ਮਤਲਬ ਦਿੱਤੀਆਂ ਤਾਂ ਹੈ ਨਾ ਉੱਤੇ ਕਾਰਵਾਈ ਚੱਲਦੀ ਹੈ ਨਾ, ਉਹਦੇ ਤੇ ਕਾਰਵਾਈ ਚੱਲਦੀ ਹੈ ਜੀ।
ਦਿੱਤੀਆਂ।
ਆਪਾਂ ਇਹ ਕਹਿ ਸਕਦੇ ਕਿ ਉਹਦੇ ਬਾਵਜੂਦ ਨਹੀਂ ਆਹ ਕੀਤਾ।
ਉਹਦੇ ਬਾਵਜੂਦ ਫੇਰ ਨਹੀਂ ਇਹੋ ਕੰਮ ਕੀਤਾ। ਉਦੋਂ ਦੀਆਂ ਅਸੀਂ, ਜਦ ਕਿ ਉਹਨਾਂ ਨੇ ਸਾਰਾ, ਉਦੋਂ ਅਸੀਂ ਦਰਖਾਸਤਾਂ ਦਿੱਤੀਆਂ ਸੀਗੀਆਂ, ਹਨਾ, ਭੇਜੀਆਂ ਸੀ ਬਾਹਰੋਂ, ਉਦੋਂ ਅਸੀਂ ਬਾਹਰੋਂ ਭੇਜਿਆ ਸੀ ਸਾਰਾ।
ਉਹ ਜਿਹੜੀ ਤੁਸੀਂ ਐਨਆਰਆਈ ਥਾਣੇ 'ਚ ਬਾਹਰੋਂ ਦਰਖਾਸਤ ਭੇਜੀ ਸੀ, ਉਹਦੇ ਸੰਬੰਧੀ ਕੋਈ ਮਾਮਲਾ ਦਰਜ ਕੀਤਾ ਉਹਨਾਂ ਨੇ?
ਹਾਂਜੀ, ਅਜੇ ਨਹੀਂ, ਸਾਨੂੰ ਕੋਈ ਨਹੀਂ ਅਜੇ ਆਇਆ ਕੁਛ। ਉਹ ਕਹਿੰਦੇ ਸੀ ਤੁਸੀਂ ਆਪ ਆ ਜਾਓ, ਫੇਰ ਤੁਹਾਡਾ ਮਾਮਲਾ ਦਰਜ ਹੋਣਾ, ਕਿਉਂ ਅਸੀਂ ਉਸ ਟਾਈਮ ਇੱਥੇ ਨਹੀਂ ਸੀ।
ਨਹੀਂ ਸੀ।
ਹਾਂਜੀ, ਉਹ ਕਹਿੰਦੇ ਸੀ ਇੰਨੇ ਦਿਨਾਂ 'ਚ ਤੁਹਾਨੂੰ ਆਉਣਾ ਚਾਹੀਦਾ ਹੈ। ਉਸ ਟਾਈਮ ਆਪਾਂ ਹੈ ਨਹੀਂ ਸੀ।
ਪੁਲਿਸ ਵੀ ਉਹਨਾਂ ਨਾਲ ਮਿਲੀ ਹੋਈ ਆ, ਸਾਨੂੰ ਨਹੀਂ ਪਤਾ ਕੀ ਕਰਦੇ ਕੀ ਨਹੀਂ।
ਹਾਂਜੀ, ਸਾਨੂੰ, ਹਾਂਜੀ।
ਅਸੀਂ ਤਾਂ ਉਹਨਾਂ ਦੇ ਨਾਂ ਵੀ ਲਿਖਾਉਂਦੇ ਆ, ਤਾਂ ਵੀ ਉਹ ਉਹਨਾਂ ਨੂੰ ਫੜਦੇ ਨਹੀਂਗੇ। ਤਾਂ ਉਹ ਬਾਕੀ ਸਾਡੇ ਕੈਮਰੇ ਲੱਗੇ, ਉਹ ਟਰੇਸ ਕਰ ਲੈਣ ਆ ਕੇ ਕੌਣ ਚੋਰ ਆ।
ਬਾਕੀ ਹੋਰ ਐਡੇ ਵੱਡੇ ਵੱਡੇ ਕੈਮਰੇ ਲਾਏ ਵਾ ਕਿ ਸਾਨੂੰ ਉੱਥੇ ਬੋਲਣਾ ਚੱਲਣਾ ਵੀ, ਵਾਸ਼ਰੂਮ ਜਾਣਾ ਵੀ ਔਖਾ ਹੈ।
ਸਾਡੇ ਵੱਲ ਨੂੰ ਕੈਮਰੇ ਲਾਏ ਹੋਏ ਆ।
ਜਦ ਕਿ ਇੱਧਰ
ਸਾਡੇ ਸਾਂਝੇ ਘਰ ਦੇ ਉੱਤੇ ਸਾਡੇ ਵੱਲ ਨੂੰ ਕੈਮਰੇ ਆ।
ਜਿਹੜਾ ਦੂਜਾ ਘਰ ਆ, ਤੁਸੀਂ ਕਹਿੰਦੇ ਸਾਂਝਾ ਘਰ ਆ, ਜਿੱਥੇ ਜਿੰਦਾ ਲਗਾਏ ਆ ਉਹਨਾਂ ਨੇ ਜਿੱਥੇ,
ਉਹਦੇ ਉੱਪਰ।
ਹਾਂਜੀ।
ਉਹਦੇ ਉੱਪਰ ਜਿਹੜੇ ਕੈਮਰੇ, ਉਹ ਤੁਹਾਡੇ ਘਰ ਨੂੰ ਫੋਕਸ ਕੀਤਾ?
ਸਾਡੇ ਘਰ ਨੂੰ ਲਾਏ ਹੋਏ ਆ, ਸਾਡਾ ਹੀ ਸਮਾਨ ਪਿਆ ਉੱਥੇ ਵੀ।
ਅੱਛਾ ਜੀ।
ਉੱਥੇ ਵੀ ਸਾਡਾ ਹੀ ਸਮਾਨ ਪਿਆ ਹੈ।
ਉਹ ਸਾਡਾ ਸਾਂਝਾ ਘਰ ਹੈ।
ਮੇਰਾ ਨਾਂ ਲਿਖਿਆ ਸੀਗਾ ਉਹਦੇ 2002 ਦਾ ਬਣਾਏ ਦਾ, ਉਹ ਮੇਰਾ ਨਾਂ ਵੀ ਮਿਟੇਤਾ।
ਅੱਛਾ ਜੀ।
ਉਹਨਾਂ ਨੇ ਮਿਸਤਰੀ ਜਿਹੜਾ ਰਾਮ ਬੁਲਾਇਆ, ਲਵਾਇਆ ਜਿਹੜਾ ਨਾ, ਨਾਂ ਸੀ, ਉਹਨੇ ਨਾਂ ਹੀ
ਹਾਂਜੀ, ਹਾਂਜੀ।
ਮਿਟੇ ਕੇ ਆਪਣੀਆਂ ਪਲੇਟਾਂ ਲਾ ਉਹ ਲਾਤੀਆਂ ਸੀ, ਅਸੀਂ ਝੂਠ ਨਹੀਂ ਬੋਲਦੇ।
ਆਪਣੀ ਪਲੇਟ ਲਾ ਗਏ। ਨਹੀਂ, ਉੱਥੇ ਤਾਂ ਹੈਗੀ ਉਹਦੀ ਪਲੇਟ ਉੱਥੇ।
ਉਹ ਤਾਂ ਉਧਰਲੇ ਘਰ ਹੈਗੀ, ਉਧਰੋਂ ਨਹੀਂ ਅਸੀਂ ਲਾਇਆ ਕੁਛ।
ਜੇ ਉਹ ਘਰ ਸਾਂਝਾ, ਉਹਦੇ ਵਿੱਚ ਤੁਹਾਡਾ ਵੀ ਬਰਾਬਰ ਦਾ ਹੱਕ ਹੈਗਾ, ਬਟ ਤੁਹਾਨੂੰ ਉਹ ਧੱਕੇਸ਼ਾਹੀ ਨਾਲ
ਧੱਕੇਸ਼ਾਹੀ ਨਾਲ, ਸਾਰਾ ਧੱਕਾ ਹੀ ਕਰ ਰਿਹਾ ਸੀ।
ਬਣਾਇਆ ਅਸੀਂ ਆ, ਉਹ ਤਾਂ ਇੰਗਲੈਂਡ 'ਚ ਸੀਗਾ, ਬਣਾਇਆ ਤਾਂ ਅਸੀਂ।
ਬਣਾਉਂਦੇ, ਚਲੋ ਫੇਰ ਵੀ ਅਸੀਂ ਕਹਿੰਦੇ ਉਹ ਸਾਂਝਾ ਹੈ ਘਰ।
ਅਸੀਂ ਪਿਛਲੀ ਵਾਰ ਆਏ ਤਾਂ 2.5 ਲੱਖ ਰੁਪਇਆ ਲਾ ਕੇ ਰੰਗ ਕੀਤਾ ਸਾਰਾ, ਸੋਫੇ ਪਾਏ, ਫਰਿੱਜਾਂ ਨਵੀਆਂ ਲਿਆਂਦੀਆਂ, ਸਾਰਾ ਕੁਝ ਨਵਾਂ ਅੰਦਰ ਪਾਇਆ।
ਕੋਈ ਵੀ ਉਸ ਘਰ ਸੰਬੰਧੀ ਤੁਹਾਡੀ ਵੰਡ ਨਹੀਂ ਹੋਈ ਹਜੇ?
ਕੋਈ ਵੰਡ ਨਹੀਂ ਹੋਈ, ਉਹ ਆਉਂਦਾ ਨਹੀਂ ਸੀਗਾ।
ਆ ਕੇ ਹੁਣ ਆਇਆ ਤੇ ਆ ਕੇ ਜਿੰਦੇ ਲਾ ਕੇ ਚਲਾ ਗਿਆ।
ਆਉਂਦਾ ਹੀ ਨਹੀਂ ਸੀ, 12-12 ਸਾਲ ਬਾਅਦ ਆਉਂਦਾ ਸੀ। ਘਰ ਵਾਲੀ ਆਉਂਦੀ ਸੀ ਤੇ ਪੇਕੀ ਰਹਿ ਕੇ ਚਲ ਜਾਂਦੀ ਸੀ।
ਪਿੰਡ ਦਾ ਕੋਈ ਵੀ ਬੰਦਾ ਮੈਨੂੰ ਕਹਿ ਦੇਵੇ ਮਾੜਾ ਆ ਤਾਂ ਮੈਂ ਜ਼ਿੰਮੇਵਾਰ ਆ, ਪਿੰਡ ਦਾ ਕੋਈ ਵੀ ਬੰਦਾ।
ਇਹਦਾ ਜਿਹੜਾ ਲੜਕਾ ਮੈਨੂੰ ਮਾਰਨ ਵੀ ਪੈਂਦਾ ਰਿਹਾ, ਪਰ ਮੈਨੂੰ ਸਾਰਿਆਂ ਨੇ ਇੱਥੇ ਕਿਹਾ ਵੀ ਤੁਸੀਂ ਥਾਣੇ ਰਿਪੋਰਟ ਦੇਵੋ। ਅਸੀਂ ਕਿਹਾ ਕਿਹਤੇ ਦੇਈਏ, ਇਹ ਸਾਡੇ ਆਪਣੇ ਆ, ਸਾਨੂੰ ਸ਼ਰਮ ਆਉਂਦੀ। ਪਰ ਇਸ ਬੰਦੇ ਨੇ ਬਿਲਕੁਲ ਨਹੀਂ ਕੀਤੀ, ਸਾਡੀ ਮਿੱਟੀ ਰੋਲ ਕੇ ਰੱਖ ਦਿੱਤੀ, ਆਪਣੇ ਬਾਪ ਦੀ ਵੀ ਪੱਗ ਰੋਲ ਕੇ ਰੱਖ ਦਿੱਤੀ।
ਮਾਤਾ ਜੀ, ਜਿਹੜੀ ਹੁਣ ਚੋਰੀ ਹੋਈ ਆ, ਜਿਹਦੇ ਸੰਬੰਧੀ ਤੁਸੀਂ ਦਰਖਾਸਤ ਦਿੱਤੀ ਆ, ਉਸ ਮਾਮਲੇ ਦੇ ਵਿੱਚ ਪੰਚਾਇਤ ਮੌਕਾ ਦੇਖਣ ਆਈ ਸੀ,
ਆਈ,
ਉਹ ਤਾਂ ਦੇਖਿਆ, ਹਾਂ,
ਸਰਪੰਚਾਂ ਪੰਚਾਂ ਦਾ ਕੀ ਕਹਿਣਾ?
ਹਾਂਜੀ ਹਾਂਜੀ ਹਾਂਜੀ, ਦੇਖ ਕੇ ਗਏ, ਦੇਖ ਕੇ ਗਏ, ਪੁਲਿਸ ਦੇ ਨਾਲ ਆਏ ਸ਼ਾਮ ਨੂੰ ਸਾਰੇ ਜਣਿਆਂ ਨੇ ਦੇਖਿਆ, ਉਹਨੇ ਦੱਸਿਆ ਵੀ ਅਸੀਂ ਤੇ ਇਹਨਾਂ ਨੂੰ ਹੀ ਦੇਖਦੇ, ਉਹ ਤਾਂ ਆਉਂਦਾ ਹੀ ਇੰਨੇ ਇੰਨੇ ਚਿਰ ਸੀ।
ਆਇਆ ਉਹਨੇ ਦੇਖ ਦੱਸਿਆ ਪੁਲਿਸ ਵਾਲਿਆਂ ਨੂੰ ਸਾਰਾ ਕੁਝ।
ਹੁਣ ਤੁਹਾਡੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਹੁਣ ਸਾਨੂੰ ਇਹ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਪੁੱਤ, ਆਹ ਜਿਹੜਾ ਸਾਡੇ ਤੇ ਕੰਮ ਕੀਤਾ ਉਹਨਾਂ ਨੂੰ ਫੜਨਾ ਚਾਹੀਦਾ।
ਜਿਹੜੇ ਚੋਰ ਆ ਉਹਨਾਂ ਨੂੰ ਫੜਨਾ ਚਾਹੀਦਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਜਿਹੜੇ ਦਿਨ ਦਿਹਾੜੇ ਸਾਡਾ ਸਾਰਾ ਕੁਝ ਹੈ, ਸਾਡੀ ਜਾਨ ਨੂੰ ਵੀ ਖਤਰਾ, ਉਹ ਸਾਨੂੰ ਮਾਰ ਸਕਦੇ ਕਦੀ ਵੀ, ਸਾਨੂੰ ਮਾਰ ਦਿੰਦੇ ਜੇ ਅਸੀਂ ਉੱਥੇ ਰੋਕਦੇ ਤਾਂ।
ਹਾਂ, ਸਾਡੀ ਜਾਨ ਨੂੰ ਵੀ ਖਤਰਾ, ਜੇ ਅਸੀਂ ਨਿਕਲ ਗਏ ਉਹਨਾਂ ਖਰੀ ਸਾਨੂੰ ਕੁਛ ਕਰ ਹੀ ਦੇਣਾ ਸੀ। ਅਸੀਂ ਨਹੀਂ ਨਿਕਲੇ।
ਹਾਂ,
ਹਾਂਜੀ, ਅਸੀਂ ਨਿਕਲੇ ਨਹੀਂ ਆਪਾਂ।
ਤੁਹਾਨੂੰ ਕਿਹਦੇ ਕਿਹਦੇ ਕੋਲੋਂ ਖਤਰਾ ਜੀ?
ਸਾਨੂੰ ਸਾਰਿਆਂ ਤੇ ਖਤਰਾ ਇਸ ਵਕਤ, ਜਿਹੜੇ ਉਹ ਹੋਏ ਸਾਨੂੰ ਉਹਨਾਂ ਤੋਂ ਸਾਰਿਆਂ ਤੋਂ, ਸਾਨੂੰ ਤਾਂ ਜਿਹੜਾ ਸਾਡਾ ਆਪਣਾ ਬੰਦਾ ਉੱਥੇ ਬੈਠਾ ਸਾਨੂੰ ਉਹ ਤੋਂ ਵੀ ਖਤਰਾ ਵੀ ਸਾਨੂੰ ਕਿਸ ਪੈਸੇ ਦੇ ਕੇ ਕਰਵਾ ਰਿਹਾ ਸਭ ਕੁਛ।
ਸਾਰਿਆਂ ਤੋਂ ਖਤਰਾ ਉਹਨਾਂ ਤੋਂ। ਉਹੋ ਹੀ ਕਰਾ ਰਿਹਾ, ਪੈਸੇ ਦੇ ਕੇ ਕਰਾ ਰਿਹਾ ਉਹਨਾਂ ਕੋਲ,
ਨਾਮ ਕੀ ਉਹਨਾਂ ਦਾ?
ਪੈਸੇ ਦੇ ਕੇ ਕਰਾ ਰਿਹਾ। ਬਲਵਿੰਦਰ ਸਿੰਘ
ਬਲਵਿੰਦਰ ਸਿੰਘ ਔਰ ਉਹਦਾ ਲੜਕਾ ਜੋ ਭੁਪਿੰਦਰ ਸਿੰਘ ਆ, ਫੇਸਬੁੱਕ ਤੇ ਬਹੁਤ ਤਰ੍ਹਾਂ ਦੀਆਂ ਗੱਲਾਂ ਪਾ ਕੇ ਪਾਉਂਦਾ ਆ, ਪਰ ਅਸੀਂ ਹੁਣ ਤੇ ਸਾਡਾ ਕੋਈ ਨਾ ਬੱਚਾ ਇੱਦਾਂ ਕਰਦਾ ਨਾ ਅਸੀਂ ਆਪ ਕਰਦੇ।
ਉਹ ਵੀ ਨਾਲ ਆ।
ਉੱਤੇ ਮਾਨਹਾਨੀ ਪਾਓ, ਡੈਫਾਮੇਸ਼ਨ ਪਾਓ ਜੀ, ਕੋਰਟ ਆਫ
ਹਾਂ,
ਅਸੀਂ ਤਾਂ ਕੋਰਟ ਸਾਰਾ ਕੁਝ ਜਾਂਦੇ ਆ, ਥਾਣੇ ਦਿੰਦੇ ਆ, ਥਾਣੇ ਵਾਲਾ ਕੋਈ ਨਹੀਂ ਸੁਣਦਾ ਤਾਂ ਕਰੀਏ ਕੀ ਦੱਸੋ।
ਕੰਟੈਂਪਟ।
ਤੁਹਾਡਾ ਕਹਿਣ ਦਾ ਮਤਲਬ ਕਿ ਪੁਲਿਸ ਉਹਨਾਂ ਨਾਲ ਰਲੀ ਹੋਈ ਹੈ,
ਪੁਲਿਸ ਵਾਲੀ ਰਲੀ ਉਹਨਾਂ ਦੇ ਨਾਲ, ਪੈਸੇ ਦਿੰਦਾ ਪੁਲਿਸ ਨੂੰ, ਸਾਡੀ ਕੋਈ ਸੁਣਵਾਈ ਨਹੀਂ ਦਿੱਤੀ।
ਤੁਹਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਉਂ?
ਹੁਣ ਅਸੀਂ
ਮੈਂ ਆਰਮੀ ਦਾ ਬੰਦਾ ਆ, ਮੈਂ ਨਾ ਕਦੀ ਵੱਢੀ ਖਾਧੀ ਆ ਤੇ ਨਾ ਮੈਂ ਦੇਣਾ ਚਾਹੁੰਦਾ,
ਠੀਕ ਹੈ ਜੀ।
ਦੇਣਾ ਚਾਹੁੰਦੇ ਹਾਂ।
ਸਿੱਧੀ ਗੱਲ ਆ। ਕਿਉਂ ਮੈਂ ਨਾ ਇੱਦਾਂ ਦਾ ਬੇਈਮਾਨੀ ਕਦੀ ਕੀਤੀ ਆ ਤੇ ਨਾ ਮੈਂ ਸਹਿ ਸਕਦਾ ਹੁਣ।
ਤੁਸੀਂ ਆਰਮੀ ਰਿਟਾਇਰ ਹੋ?
ਹਾਂਜੀ, ਆਰਮੀ ਰਿਟਾਇਰ ਆ।
ਹਾਂਜੀ, ਆਰਮੀ 'ਚ ਰਿਟਾਇਰਡ ਆ।
ਠੀਕ ਹੈ ਜੀ।
ਤੇ ਦੂਜੀ ਮੈਨੂੰ ਹਾਰਟ ਦਾ ਵੀ ਹੋਇਆ ਆ, ਮੇਰੀ ਇਹਨਾਂ ਦੀ ਵਜ੍ਹਾ ਦੇ ਨਾਲ ਮੈਨੂੰ ਹੁਣ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਆ। ਕਿਉਂ ਇਹ ਮੇਰਾ ਬਣਾਇਆ ਹੋਵੇ, ਮੈਂ ਇੰਨਾ ਕੁਛ ਕੀਤਾ ਹੋਵੇ ਤਾਂ ਮੈਨੂੰ ਇਹਨਾਂ ਨੇ ਘਰੋਂ ਬਾਹਰ ਕੱਢ ਦਿੱਤਾ ਹੋਵੇ ਤਾਂ ਮੈਂ ਆਪਣੇ ਜੁਦੇ ਰਹਿ ਰਿਹਾ ਹੋਵਾਂ, ਤਾਂ ਉਹ ਗਰਮੀ ਦੇ ਵਿੱਚ ਏਸੀ ਉੱਧਰ ਮੈਂ ਲਵਾਇਆ ਹੋਵਾਂ ਤਾਂ ਮੈਨੂੰ ਇੱਧਰ ਗਰਮੀ 'ਚ ਕੱਢਿਆ ਹੋਵੇ,
ਸਾਨੂੰ ਕਿ ਇੱਕ ਕਿਸਮ ਦਾ ਬਾਹਰ ਕੱਢ ਕੇ ਬਿਠਾ ਦਿੱਤਾ ਇਸ ਤਰ੍ਹਾਂ,
ਸਾਡੇ ਕਰਕੇ ਬਾਹਰ, ਤਾਂ ਕੋਈ ਸੁਣੇ ਨਾ। ਜਦ ਕਿ ਪੰਚਾਇਤ ਵਾਲਾ ਕੋਈ ਵੀ ਇੱਕ ਬੰਦਾ ਮੈਨੂੰ ਕਹਿ ਦੇਵੇ ਤਾਂ ਮੈਂ ਮੰਨਣ ਨੂੰ ਤਿਆਰ ਹਾਂ।
ਜਦ ਕਿ
ਪੰਚਾਇਤ ਸਾਰੀ ਭਾਵੇਂ ਇਕੱਠੀ ਕਰ ਲਵੇ, ਸਾਨੂੰ ਪਿੰਡ ਦਾ ਵੀ ਕੋਈ ਬੰਦਾ ਕਹਿ ਦੇਵੇ,
ਪਿੰਡ ਹੀ ਕਹਿ ਦੇਵੇ ਸਾਨੂੰ ਵੀ ਇਹਨਾਂ ਨੇ ਗਲਤ ਆ ਜਾਂ ਇਹਨੇ ਕੁਛ ਖਰਾਬ ਕੀਤਾ ਜਾਂ ਇਹਨੇ ਵਿਗਾੜਿਆ ਆ ਜਾਂ ਇਹਦਾ ਕੁਛ ਵੇਚ ਦਿੱਤਾ ਆ, ਸਾਨੂੰ ਕੋਈ ਵੀ ਕਹਿ ਦੇਵੇ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਬਸ ਇਹੋ ਹੀ ਮੰਗ ਚਾਹੀਦੇ, ਸਾਨੂੰ ਇਨਸਾਫ ਚਾਹੀਦਾ ਬਸ।
ਠੀਕ ਹੈ ਜੀ।
ਜਿਹੜਾ ਸਾਡੇ ਤੇ ਕੀਤਾ ਇਹ ਨਹੀਂ ਆ ਪਰਸੋਂ ਚੌਥ ਦਾ, ਇਹਦੀ ਕਾਰਵਾਈ ਕਰਨੀ ਚਾਹੀਦੀ ਹੈ।
ਉਹਨਾਂ 'ਤੇ ਕਾਰਵਾਈ ਕਰੋ, ਉਹਨਾਂ ਨੂੰ ਫੜੋ।
ਜਿਹੜੇ
ਜਿਹੜਾ ਸਮਾਨ ਲਿਆ ਕੇ ਸਾਡੇ ਗੇਟ ਲਾਏ ਆ ਉਹ ਸਾਡੇ ਲਾ ਕੇ ਜਾਣ ਉੱਦਾਂ ਹੀ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਜੇ ਚੋਰੀ ਕੀਤੀ ਆ ਤਾਂ ਸਾਡਾ ਉਹ ਵਾਪਸ ਵੀ ਲਾ ਕੇ ਜਾਣ।
ਦੂਸਰੇ ਪਿੰਡ ਦੇ ਬੰਦੇ ਆ ਕੇ ਕਿਉਂ ਸਾਡੇ ਤੇ ਇੱਦਾਂ ਕਰ,
ਰਾਹ ਦੇ ਵਿੱਚ ਲੋਕ ਜਾਂਦੇ ਦੱਸਦੇ ਆ, ਕਹਿੰਦੇ ਅਸੀਂ ਆਪ ਦੇਖੇ ਲਾਉਂਦੇ।
ਇਹ ਤਾਂ ਵੀਡੀਓ
ਤਾਂ ਫਿਰ
ਉਹ ਕੈਮਰਿਆਂ ਦੇ ਵਿੱਚ
ਹੈਗੀਆਂ ਜੀ।
ਜਿਹੜੇ ਰਾਹ ਜਾਂਦੇ ਲੋਕ ਉਹ ਕਹਿੰਦੇ ਅਸੀਂ ਦੇਖੇ।
ਤਿੰਨਾਂ ਗੱਡੀਆਂ 'ਚ ਆਏ ਸੀ, ਤਿੰਨਾਂ ਗੱਡੀਆਂ 'ਚ, ਤੇ ਚੌਥੀ ਟਰੈਕਟਰ ਟਰਾਲੀ ਸੀ।
ਠੀਕ ਹੈ ਜੀ।
ਚੋਰ ਤਾਂ ਦਿਨੇ ਚੋਰੀ ਕਰਦੇ, ਤਾਂ ਦਿਨੇ ਚੋਰੀ ਕਰਦੇ ਆ।
ਠੀਕ ਹੈ, ਉਹਨਾਂ ਦਾ ਸਮਾਨ ਸੀ ਉਹ ਲੈ ਜਾਂਦੇ, ਪਰ ਉਹਨਾਂ ਦਾ ਆਹ ਕੀ ਕੰਮ ਕਿ ਸਾਡਾ ਗੇਟ ਲਾਹ ਕੇ ਲੈ ਗਏ, ਸਮਾਨ ਚੱਕ ਕੇ ਸਾਨੂੰ ਧਮਕੀਆਂ ਦੇ ਗਏ। ਇਹ ਤਾਂ
ਜੇ ਉਹਦੀ ਕੰਧਾਂ
ਮਾਤਾ ਜੀ,
ਨਾਜਾਇਜ਼ ਹੈ।
ਕੀਤੀਆਂ ਸੀਗੀਆਂ, ਪੰਚਾਇਤ ਨੂੰ ਇਕੱਠਾ ਕਰਦੇ, ਦੱਸਦੇ ਵੀ ਸਾਡਾ ਸੀਮੈਂਟ ਪਿਆ ਸਾਡਾ, ਅਸੀਂ ਉਹ ਉਸ ਲਈ ਉਹਨਾਂ ਨੂੰ ਮੋੜ ਦੇਣਾ ਸੀ।
ਅਸੀਂ ਕੀ ਕਰਨੇ?
ਅਸੀਂ ਨਹੀਂ ਰੱਖਣਾ ਸੀਮੈਂਟ ਬਿਲਕੁਲ ਉਹਨਾਂ ਦਾ, ਕਿਉਂ ਅਸੀਂ ਨਾ ਬੇਈਮਾਨੀ ਕੀਤੀ ਤੇ ਨਾ ਕਰਨੀ।
ਜਿਹੜੀ ਤੁਸੀਂ ਹੁਣ ਪੁਲਿਸ ਦੇ ਵਿੱਚ ਦਰਖਾਸਤ ਦਿੱਤੀ ਲਾਵਲਪੁਰ ਚੌਂਕੀ ਵਿਖੇ ਚੋਰੀ ਦੇ ਸੰਬੰਧੀ, ਉਹਦੇ ਸੰਬੰਧੀ ਇਹਨਾਂ ਨੇ ਮਾਮਲਾ ਦਰਜ ਕੀਤਾ ਹੈ?
ਹਾਂਜੀ।
ਕੀ ਭਰੋਸਾ ਦਿੱਤਾ ਤੁਹਾਨੂੰ?
ਪਰਚਾ ਨਹੀਂ ਦਰਜ ਹੋਇਆ ਹਾਲੇ।
ਹਾਂਜੀ,
ਅੱਜ ਉਹਨਾਂ ਨੇ ਕਿਹਾ ਅਸੀਂ ਪਰਚਾ ਦਰਜ ਕਰਾਂਗੇ, ਪਰ ਸਾਨੂੰ ਨਹੀਂ ਪਤਾ ਕੀਤਾ ਜਾਂ ਨਹੀਂ,
ਕਰਾਂਗੇ, ਅਜੇ ਪਤਾ ਨਹੀਂ ਅੱਜ,
ਨਹੀਂ ਕੀਤਾ, ਹਾਲੇ ਤੱਕ ਨਹੀਂ ਹੋਇਆ।
ਅਜੇ ਤੱਕ ਨਹੀਂ ਹੋਇਆ।
ਅਜੇ ਤਾਈਂ ਨਹੀਂ ਹੋਇਆ।
ਨਹੀਂ ਹੋਇਆ, ਠੀਕ ਹੈ ਜੀ।
ਹਾਂ, ਅਜੇ ਤਾਈਂ ਨਹੀਂ।